ਉਹਨਾਂ ਦੇ ਗੁਰੂ ਦਰੋਣਾਚਾਰਿਆ, ਕਿਰਪਾਚਾਰਿਆ ਉਹਨਾਂ ਨੂੰ ਵਿੱਦਿਆ ਸ਼ਾਸਤਰ, ਤੀਰਅੰਦਾਜ਼ੀ, ਹੋਰ ਮਤਲਬ ਸਿੱਖਿਆ ਦੇਣ ਲੱਗੇ। ਜਦੋਂ ਸਿੱਖਿਆ ਪੂਰੀ ਦੇ ਦਿੱਤੀ, ਉਹਨਾਂ ਨੇ ਦੁਰਯੋਧਨ ਨੂੰ ਭੇਜਿਆ ਵੀ ਤੂੰ ਦੇਖ ਕੇ ਆ ਵੀ ਚੰਗਾ ਬੰਦਾ ਕਿਹੜਾ ਦੁਨੀਆ 'ਚ,
ਹੂੰ
ਅਤੇ ਜਿਹੜਾ ਯੁਧਿਸ਼ਠਰ ਉਹਨੂੰ ਕਿਹਾ ਤੂੰ ਦੇਖ ਕੇ ਆ ਮਾੜਾ ਬੰਦਾ ਕਿਹੜਾ ਦੁਨੀਆ 'ਚ, ਵੀ ਦੋਨੇ ਬੰਦਾ ਲੱਭ ਕੇ ਲਿਆਓ।
ਹੂੰ
ਯੁਧਿਸ਼ਠਰ ਵੀ ਚਲੇ ਗਿਆ ਲੱਭਣ ਵਾਸਤੇ ਚੰਗੇ ਮਾੜੇ ਬੰਦੇ ਨੂੰ, ਦੁਰਯੋਧਨ ਚਲ ਗਿਆ ਚੰਗੇ ਬੰਦੇ ਨੂੰ। ਯੁਧਿਸ਼ਠਰ ਜਦ ਬੰਦੇ ਨੂੰ ਕਿਸੇ ਨੂੰ ਪੁੱਛਣਾ ਪਿੰਡ ਜਾ ਕੇ ਚੰਗਾ ਬੰਦਾ ਮਾੜਾ ਬੰਦਾ ਕਿਹੜਾ, ਉਹਨੇ ਕਹਿਣੀ ਫਲਾਣਾ ਮਾੜਾ।
ਹੂੰ
ਉਹਨਾਂ ਦੇਖਣਾ, ਉਹਨੂੰ ਪੁੱਛ ਗੱਲ, ਉਹ ਕਹਿੰਦਾ ਨਹੀਂ, ਇਹਦੇ ਵਿੱਚ ਵੀ ਕੋਈ ਗੁਣ ਹੈ, ਮਾੜਾ ਨਹੀਂ, ਇਹਦੇ ਵਿੱਚ ਗੁਣ ਹੈ।
ਹੂੰ
ਹੋਰ ਪਿੰਡ ਅੱਗੇ ਗਿਆ ਉਹ, ਉੱਥੇ ਪੁੱਛਿਆ ਵੀ ਉਰੇ ਮਾੜਾ ਬੰਦਾ ਕਿਹੜਾ?
ਹੂੰ
ਪਿੰਡ ਵਾਲਿਆਂ ਕਿ ਵੀ ਆਹ ਮਾੜਾ ਜੀ। ਉਹਨੇ ਉਹਦੇ ਨਾਲ ਗੱਲਬਾਤ ਕੀਤੀ ਹੈ, ਉਹ ਕਹਿੰਦਾ ਇਹਦੇ 'ਚ ਵੀ ਕੋਈ ਗੁਣ ਹੈ।
ਹੂੰ
ਇੱਦਾਂ ਹੀ ਦੁਰਯੋਧਨ ਚੰਗਾ ਬੰਦਾ ਲੱਭਣ ਵਾਸਤੇ ਕਿਸੇ ਪਿੰਡ ਚਲ ਗਿਆ, ਉਹਨੂੰ ਦੱਸਿਆ ਕਿਸੇ ਨੇ ਵੀ ਭਾਈ ਆਹ ਚੰਗਾ ਬੰਦਾ, ਉਹਦੇ 'ਚ ਔਗਣ ਕੱਢਦਾ ਰਿਹਾ ਵੀ ਇਹਦੇ 'ਤੇ ਔਗਣ ਹੈ, ਇਹ ਕਿੱਥੋਂ ਚੰਗਾ ਬੰਦਾ।
ਹੂੰ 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 ਹੂੰ
ਉਹ ਅਗਲੇ ਪਿੰਡ ਪੁੱਛਿਆ ਨੇ ਜਾ ਕੇ ਵੀ ਇੱਥੋਂ ਚੰਗਾ ਬੰਦਾ ਕਿਹੜਾ? ਪਿੰਡ ਵਾਲਿਆਂ ਕਿਹਾ ਆਹ ਚੰਗਾ, ਕਹਿੰਦੇ ਇਹਦੇ 'ਚ ਔਗਣ ਹੈ।
ਹੂੰ ਹੂੰ
ਦੋਨੇ ਆ ਗਏ, ਵਾਪਸ ਆ ਗਏ, ਕਹਿੰਦੇ ਹਾਂ ਬਈ ਤੂੰ ਚੰਗਾ ਬੰਦਾ ਦੇਖਿਆ? ਕਹਿੰਦਾ ਚੰਗਾ ਕੋਈ ਮਿਲਿਆ ਹੀ ਨਹੀਂ ਮੈਨੂੰ, ਸਾਰਿਆਂ 'ਚ ਔਗਣ ਨਜ਼ਰ ਆਏ।
ਹਾਂ ਹਾਂ, ਦੁਰਯੋਧਨ ਕਹਿੰਦਾ,
ਹਾਂ, ਦੁਰਯੋਧਨ ਕਹਿੰਦਾ। ਉੱਧਰ ਯੁਧਿਸ਼ਠਰ ਕਹਿੰਦਾ ਜੀ ਤੂੰ, ਕਹਿੰਦਾ ਜੀ ਮੈਨੂੰ ਕੋਈ ਮਾੜਾ ਨਹੀਂ ਮਿਲਿਆ ਦੁਨੀਆ 'ਚ, ਸਾਰੇ ਚੰਗੇ, ਸਭ 'ਚ ਕੋਈ ਗੁਣ ਹੈ।
ਕਹਿੰਦਾ ਹਾਂ, ਉਹ ਨਹੀਂ ਕਹਿੰਦਾ ਬੁਰਾ ਜੋ ਦੇਖਣ ਮੈਂ ਗਿਆ, ਬੁਰਾ ਨਾ ਮਿਲਿਆ ਕੋਈ।
ਹਾਂ, ਕਿਆ ਕਿਹਾ ਬੁਰਾ ਨਾ ਮਿਲਿਆ ਕੋਈ, ਜਬ ਮਨ ਖੋਜਿਆ ਆਪਣਾ, ਹਮਸੇ ਬੁਰਾ ਨਾ ਕੋਈ।
ਹਾਂ, ਹਮਸੇ ਬੁਰਾ ਨਾ ਕੋਈ। ਸੋ ਇਸ ਕਰਕੇ ਜਿਹੜਾ ਬੰਦਾ ਨਾ ਜੀ ਆਪ ਚੋਰ ਹੈ, ਆਪ ਠੱਗ ਹੈ, ਮੁਖਤਿਆਰ ਸਿੰਘ, ਉਹਨੂੰ ਸਾਰੇ ਠੱਗ ਨਜ਼ਰ ਆਉਂਦੇ, ਤੇ ਜਿਹੜਾ ਬੰਦਾ ਆਪ ਚੰਗਾ ਉਹਨੂੰ ਸਾਰੇ ਕਹਿੰਦੇ ਮਨ ਚੰਗਾ ਤੂੰ ਕਠੌਤੀ ਮੇ ਗੰਗਾ।
ਹਾਂ ਹਾਂ, ਸਾਰੇ ਠੱਗ ਨਜ਼ਰ ਆਉਣਗੇ। ਹਾਂ, ਚੰਗੇ
ਤੇ ਗੁਰਬਾਣੀ ਵੀ ਕਹਿੰਦੀ ਹੈ, ਕਹਿੰਦੀ ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ।
ਜੂੜ ਆਈ ਪੰਥੀ ਸਗਲ ਜਮਾਤੀ ਮਨ ਜਗ ਜੀ।
ਮਨ ਜਿੱਤਣ ਦੀ ਗੱਲ ਹੈ, ਇੱਥੇ ਲੈ ਕੇ ਕਿਆ ਜਾਣਾ।
ਹਾਂ,
ਆਪਾਂ ਮੁਖਤਿਆਰ ਸਿੰਘ ਜੀ ਸੱਚ ਕਹਿੰਦੇ ਆ, ਸਾਨੂੰ ਜੋ ਵੀ ਮਿਲਦਾ ਅਸੀਂ ਹਰੇਕ ਨੂੰ ਪਿਆਰ ਨਾਲ ਲਈਦਾ।
ਨਾ ਨਾ, ਵਧੀਆ ਵਧੀਆ।
ਜੇ ਮੈਨੂੰ ਕੋਈ ਇਹ ਗੱਲ ਕਹੇ ਵੀ ਬਾਬਾ ਜੀ ਬਈ ਫਲਾਣਾ ਇੱਦਾਂ ਦਾ, ਅਸੀਂ ਇਹ ਨਹੀਂ ਦੱਸਣਾ ਉਹਨੂੰ ਵੀ ਤੈਨੂੰ ਇੱਦਾਂ ਮਾੜਾ ਕਹਿੰਦਾ ਤਾਂ, ਅਸੀਂ ਆਪਣੇ ਕੋਲੇ ਬਰਦਾਸ਼ਤ ਕਰ ਲੈਣਾ, ਕਿਉਂਕਿ ਰੇਤਾ ਏ ਉਹ ਜਦੋਂ ਵਰਖਾ ਆਵੇ ਨਾ ਉਹ ਪਾਣੀ ਨੂੰ ਸੋਖ ਲੈਂਦਾ ਉਹ, ਤੇ ਜਿਹੜਾ ਨਹੀਂ ਸੋਖਦਾ ਉੱਥੇ ਚਿੱਕੜ ਹੋ ਜਾਂਦਾ।
ਹਾਂ ਹਾਂ, ਨਹੀਂ ਠੀਕ ਹੈ, ਠੀਕ। ਹਾਂ ਹਾਂ, ਸੁੱਖ ਲੈਂਦਾ ਸਿੱਖਣਾ।
ਜਿਹੜੀ ਮਿੱਟੀ ਆ ਉਹ ਪਾਣੀ ਨੂੰ ਸੋਖ ਨਹੀਂ ਸਕਦੀ, ਉੱਥੇ ਫਿਰ ਚਿੱਕੜ ਹੁੰਦਾ, ਉਹ ਚਿੱਕੜ ਕੱਪੜੇ ਲਵੇੜਦਾ।
ਹੂੰ,
ਆਪਾਂ ਮਿੱਟੀ ਨਹੀਂ ਬਣਨਾ, ਆਪਾਂ ਰੇਤੇ ਦੀ ਨਿਆਈ ਬਣਨਾ ਜਿਹੜਾ ਉਹਨੂੰ ਸੋਖ ਲਵੇ।
ਨਾ ਨਾ, ਸੋਖ ਲਵੇ, ਸਹੀ ਗੱਲ ਹੈ।
ਤੁਸੀਂ ਦੇਖੋ ਹੁਣ ਹੜ੍ਹ ਵਰਖਾ ਆਉਂਦੀਆਂ, ਜਿਹੜੀਆਂ ਰੇਤਲੀਆਂ ਜ਼ਮੀਨਾਂ ਏ, ਉਹ ਆ ਜਾਓ ਜੀ ਆ ਜਾਓ, ਜਿਹੜੀਆਂ ਰੇਤਲੀਆਂ ਜ਼ਮੀਨਾਂ ਏ ਉੱਥੇ ਫਸਲ ਖਰਾਬ ਨਹੀਂ ਹੁੰਦੀ।
ਹਾਂ, ਆ ਜਾਓ ਜੀ, ਆ ਜਾਓ, ਬੈਠੋ। ਹਾਂ
ਜਿਹੜੀ ਰੇਤਲੀ, ਜਿਹੜੀ ਚਿੱਕੜ ਵਾਲੀ ਮਿੱਟੀ ਵਾਲੀ ਹੈ, ਉੱਥੇ ਜ਼ਿਆਦਾ ਵਰਖਾ ਪੈ ਜਾਵੇ ਉਹ ਫਸਲ ਖੜਦੀ ਵੀ ਨਹੀਂ ਆ ਉਹ।
ਹਾਂ,
ਸਾਡੇ ਇਲਾਕੇ ਦੀਆਂ ਜਿਹੜੀਆਂ ਅਨੰਦਪੁਰ ਸਾਹਿਬ ਦੀਆਂ ਜ਼ਮੀਨਾਂ ਜੀ, ਉਹਨਾਂ ਨੂੰ ਰਾਣੀਆਂ ਜ਼ਮੀਨਾਂ ਕਿਹਾ ਜਾਂਦਾ। ਉਹਦਾ ਕਾਰਨ ਇਹ ਹੈ ਕਿ ਜੇ ਵਰਖਾ ਨਾ ਪਵੇ, ਸੋਕਾ ਪੈ ਜੇ, ਤਾਂ ਵੀ ਕੁਛ ਨਾ ਕੁਛ ਦੇ ਜਾਂਦੀਆਂ ਉਹ, ਔਰ ਜੇ ਜ਼ਿਆਦਾ ਪੈ ਜੇ ਤਾਂ ਉਹਨੂੰ ਕੱਖ ਨਹੀਂ ਵਿਗੜਦਾ, ਤਾਂ ਕੱਖ ਨਹੀਂ ਵਿਗੜਦਾ।
ਹਾਂ, ਤਾਂ ਵੀ ਤਾਂ ਵੀ ਚੱਲਦੀ।
ਇਸ ਕਰਕੇ ਆਪਾਂ ਉਹ ਰੇਤੇ ਦੀ ਨਿਆਈ ਬਣਨਾ ਵੀ ਜਿਹੜਾ ਹਰ ਇੱਕ ਨੂੰ ਜਿੱਦਾਂ ਰੇਤਾ ਪਾਣੀ ਨੂੰ ਸੋਖ ਲੈਂਦਾ ਨਾ, ਗਿੱਲਾ ਨਹੀਂ ਹੋਣ ਦਿੰਦਾ, ਚਿੱਕੜ ਨਹੀਂ ਹੋਣ ਦਿੰਦਾ, ਇੱਦਾਂ ਕੋਈ ਗੱਲ ਜਿੱਦਾਂ ਦੀ ਮਰਜ਼ੀ ਕਰੇ ਉਹਨੂੰ ਆਪਣੇ ਅੰਦਰ
ਹੈਲੋ। ਆਉਂਦਾ ਆਉਂਦਾ।
ਸਮਾ ਲਓ।
ਬਰਦਾਸ਼ਤ ਕਰ ਲਓ, ਸਮਾ ਲਓ ਬਸ।
ਆਇਆ ਸੀ।